ਲੈ ਬਈ ਆ।
ਕਹਿੰਦਾ ਤੁਸੀਂ ਪਿੰਡ ਪਿੰਡ 'ਚ ਆ ਰਹੇ ਹੋ ਗੁਰੂ ਸਾਹਿਬ ਦੇ ਏਰੀਏ ਦੇ ਵਿੱਚ, ਮੁੱਖ ਮਕਸਦ ਕੀ ਹੈ?
ਇੱਕ ਮਿੰਟ, ਤੇਰੀ ਖਿਚਾ ਦੇਣੇ।
ਜੋ ਪਿਛਲੇ 30-35 ਸਾਲ ਤੋਂ ਪੰਜਾਬ ਦੇ ਅੰਮ੍ਰਿਤ ਵਰਗੇ ਪਾਣੀ, ਜਿਹੜੇ ਸਾਨੂੰ ਜ਼ਿੰਦਗੀਆਂ ਬਖਸ਼ਦੇ ਸੀ, ਸਾਨੂੰ ਖੁਸ਼ੀਆਂ, ਹਾਸੇ ਖੇੜੇ ਦਿੰਦੇ ਸੀ, ਉਹ ਪਾਣੀਆਂ ਜ਼ਹਿਰਾਂ ਪਾ ਕੇ ਇਹਨਾਂ ਨੇ ਲਗਾਤਾਰ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਇੱਕ ਬਹੁਤ ਵੱਡਾ ਅੱਤਵਾਦ ਆ ਜੋ ਸਾਡੇ ਦਰਿਆਵਾਂ ਦੇ ਵਿੱਚ ਯੂਰੇਨੀਅਮ ਪਾ ਰਿਹਾ, ਜੋ ਸਾਡੀ ਧਰਤੀ ਹੇਠਾਂ ਪੱਥਰਾਂ 'ਚ ਯੂਰੇਨੀਅਮ ਪਾ ਰਿਹਾ। ਇਸ ਅੱਤਵਾਦ ਨੂੰ ਰੋਕਣ ਲਈ, ਆਪਣੀਆਂ ਨਸਲਾਂ ਫਸਲਾਂ ਨੂੰ ਬਚਾਉਣ ਲਈ, ਆਪਣੇ ਜਵਾਕਾਂ ਨੂੰ, ਆਪਣੇ ਪੰਜਾਬ ਦੀ ਧਰਤੀ ਨੂੰ ਬਚਾਉਣ ਲਈ ਅਸੀਂ ਇਹ ਤਹੱਈਆ ਕੀਤਾ ਕਿ ਅਸੀਂ 15 ਸਤੰਬਰ ਤੱਕ ਇਹਨੂੰ ਬੰਨ੍ਹ ਮਾਰਾਂਗੇ ਜ਼ਹਿਰਾਂ ਨੂੰ। ਉਦੋਂ ਪਹਿਲਾਂ 24 ਅਗਸਤ ਦਾ ਅਸੀਂ ਇਕੱਠ ਰੱਖਿਆ ਬਹੁਤ ਵੱਡਾ, ਲੁਧਿਆਣੇ ਵੇਰਕਾ ਪਲਾਂਟ ਤੋਂ ਲੈ ਕੇ ਸ਼੍ਰੀ ਕਰਤਾਰ ਸਿੰਘ ਸਰਾਭੇ ਦੇ ਪੁਲ ਤੱਕ ਅਸੀਂ ਮਾਰਚ ਕਰ ਰਹੇ ਹਾਂ। ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਆਓ, ਪਾਣੀ ਅਮੀਰ ਨੇ ਵੀ, ਗਰੀਬ ਨੇ ਵੀ, ਪੇਂਡੂ ਸ਼ਹਿਰੀ ਨੇ, ਹਿੰਦੂ ਸਿੱਖ ਮੁਸਲਮਾਨ ਨੇ, ਸਭ ਨੇ ਪੀਣਾ ਹੈ। ਪਾਣੀ ਤਾਂ ਜੀਵਨ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਗੁਰਬਾਣੀ ਕਹਿੰਦੀ ਹੈ ਕਿ ਪਾਣੀ ਦੇ ਨਾਲ ਹੀ ਸਾਰਾ ਇਸ ਸ੍ਰਿਸ਼ਟੀ ਦੇ ਉੱਤੇ ਚੱਲਦਾ ਹੈ। ਤਾਂ ਇਸ ਪਾਣੀਆਂ ਨੂੰ ਬਚਾਉਣ ਲਈ ਅਸੀਂ ਇਕੱਠੇ ਹੋ ਕੇ ਲੜੀਏ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜਿੱਦੇ ਪਰਮਾਤਮਾ ਨਾ ਕਰੇ ਕੋਈ ਬੁਰਾ ਮਾੜਾ ਐਸਾ ਵਕਤ ਆਵੇ ਕਿਸੇ ਦੇ, ਦੁਨੀਆ ਸਾਰੀ ਤੰਦਰੁਸਤ ਰਵੇ। ਪਰ ਕਈ ਵਾਰੀ ਜਦੋਂ ਆਪਾਂ ਜਵਾਕ ਨੂੰ ਚੱਕ ਕੇ ਲਿਜਾਂਦੇ ਹਾਂ ਗੋਦੀ ਡਾਕਟਰ ਕੋਲੇ ਵੀ ਬਿਮਾਰ ਹੋ ਗਿਆ, ਜਾਂ ਆਪ ਬੈੱਡ ਤੇ ਪਏ ਆ, ਡਾਕਟਰ ਕਹਿੰਦਾ ਵੀ ਜਵਾਬ ਦੇ ਭਾਈ ਲੈ ਜਾਓ ਘਰੇ, ਇਹਦਾ ਤਾਂ ਹੁਣ ਸਾਡੇ ਕੋਲ ਇਲਾਜ ਹੈ ਨਹੀਂ ਕੋਈ, ਇਹਦੀ ਸੇਵਾ ਕਰ ਲਓ, ਇਹਦੀ ਜ਼ਿੰਦਗੀ 4 ਦਿਨ ਦੀ ਹੈ। ਉਹਦੇ ਫਿਰ ਬੰਦਾ ਸੋਚਦਾ ਵੀ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ। ਉਹ ਦਿਨ ਨਾ ਆਵੇ ਸਾਡੇ ਤੇ। ਸਾਡੀਆਂ ਲੰਮੀਆਂ ਉਮਰਾਂ ਸੀ, 100-100 ਸਾਲ ਦੇ, 90-90 ਸਾਲ ਦੇ ਸਾਡੇ ਬਜ਼ੁਰਗ ਹੁੰਦੇ ਸੀ। ਅੱਜ ਸਾਨੂੰ 50-50 ਸਾਲ ਦਿਆਂ ਨੂੰ ਸ਼ੂਗਰ, ਕੈਂਸਰ, ਕਾਲੇ ਪੀਲੀਏ, ਟੀਬੀ। ਇੰਨਾ ਮੈਂ ਪਿੰਡਾਂ 'ਚ ਗਿਆ, ਲੁਧਿਆਣੋਂ ਲੈ ਕੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮੁਕਤਸਰ ਜਾਂ ਫਾਜ਼ਿਲਕਾ, ਅਬੋਹਰ ਤੱਕ ਦੇ ਪਿੰਡਾਂ 'ਚ ਗਿਆ। ਪੰਜਾਬ ਦਾ ਮੁੱਖ ਮੰਤਰੀ ਆ ਚੁਟਕਲੇ ਸੁਣਾ ਰਿਹਾ, ਕਹਾਣੀਆਂ ਸੁਣਾ ਰਿਹਾ, ਡਰਾਮੇ ਕਰ ਰਿਹਾ, ਉਹਨੂੰ ਚਾਰ ਗਾਲਾਂ ਕੱਢਤੀਆਂ, ਉਹਨੂੰ ਚਾਰ ਗਾਲਾਂ ਕੱਢਤੀਆਂ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਤੇਰੇ ਅੱਜ ਯਾਦ ਨਹੀਂ ਆ ਰਿਹਾ ਤੇਜਾ ਰੋਹਿਲਾ ਪਿੰਡ ਜਿੱਥੇ ਤੂੰ ਆਇਆ ਸੀ? ਤੇਰੇ ਯਾਦ ਨਹੀਂ ਆ ਰਿਹਾ ਧਰੰਗ ਵਾਲਾ ਪਿੰਡ ਜਿੱਥੇ ਤੂੰ ਆਇਆ ਸੀ, ਜਿੱਥੇ ਕਹਿੰਦੇ ਲੋਕਾਂ ਨੂੰ ਜ਼ਹਿਰ ਨਾਲ ਮਾਰਿਆ ਜਾ ਰਿਹਾ? ਅੱਜ ਉਹਨਾਂ ਪਿੰਡਾਂ ਦੇ ਵਿੱਚ ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਗੁਰਦੇ ਫੇਲ ਹੋ ਰਹੇ ਨੇ, ਜਿਉਂਦੇ ਜਵਾਕ ਅਪਾਹਜ ਹੋ ਰਹੇ ਨੇ ਉੱਥੇ। ਤੂੰ ਕੀ ਕਰ ਰਿਹਾ? ਤੇਰੇ ਕੋਲ ਚੁਟਕਲੇ ਕਹਾਣੀਆਂ ਰਹਿ ਗਈਆਂ। ਤੂੰ ਕਹਿੰਦਾ ਹੁੰਦਾ ਸੀ ਸਾਡੇ ਨਾਲ ਖੜ੍ਹ ਕੇ ਉੱਥੇ ਬੁੱਢੇ ਦਰਿਆ ਤੇ ਕਿ ਜ਼ਹਿਰਾਂ ਪੈ ਰਹੀਆਂ ਲੋਕਾਂ ਨੂੰ, ਬੰਦ ਕਰਨੀਆਂ ਚਾਹੀਦੀਆਂ। ਅੱਜ ਤੇਰੀਆਂ ਅੱਖਾਂ ਮੀਚੀਆਂ ਗਈਆਂ। ਤੇਰੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਸ਼ਰੇਆਮ ਫੈਕਟਰੀਆਂ ਦੇ ਹੱਕ 'ਚ ਭੁਗਤ ਰਹੇ ਨੇ। ਇਹ ਸਾਡੇ ਲੋਕਾਂ ਨੂੰ ਲੋੜ ਆ ਵੀ ਇਹ ਬੰਦਾ, ਮੈਂ ਇੱਕ ਗੱਲ ਵਾਰ-ਵਾਰ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਉਹ ਬੰਦਾ ਸਾਬਤ ਹੋਊਗਾ, ਇਹ ਨੀਰੋ ਆ ਪੰਜਾਬ ਦਾ।
ਨੀਰੋ ਮੈਂ ਕਿਉਂ ਕਹਿੰਦਾ, ਰੋਮ ਸੜਦਾ ਸੀ, ਬਲਦਾ ਸੀ, ਤਾਂ ਨੀਰੋ ਕਹਿੰਦੇ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਚਿੱਟੇ ਨਾਲ ਮਰ ਰਿਹਾ, ਅੱਜ ਪੰਜਾਬ ਪ੍ਰਵਾਸ ਕਰਕੇ ਉੱਜੜ ਰਿਹਾ, ਖਾਲੀ ਹੋ ਰਿਹਾ, ਅੱਜ ਪੰਜਾਬ ਦੀਆਂ ਨੌਕਰੀਆਂ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ, ਅੱਜ ਪੰਜਾਬ ਜ਼ਹਿਰੀਲਾ ਪਾਣੀ ਪੀ ਕੇ ਮਰ ਰਿਹਾ, ਅੱਜ ਪੰਜਾਬ ਦੀ ਹਵਾ, ਧਰਤੀ ਜ਼ਹਿਰੀਲੀ ਹੋ ਚੁੱਕੀ ਹੈ। ਇਹ ਬੰਦਾ ਅੱਜ ਵੀ ਇਹਦੇ ਕੋਲ ਚੁਟਕਲੇ ਆ, ਘੱਟ ਸੁਣ ਲਓ, ਵੱਧ ਸੁਣ ਲਓ, ਉੱਥੇ ਹੀ ਲੋਕਾਂ ਨੂੰ ਤਾੜੀਆਂ ਮਰਵਾਈ ਜਾਂਦਾ। ਇਹਦੇ ਕੋਲ ਕੋਈ ਰੋਡ ਮੈਪ ਨਹੀਂ, ਕੋਈ ਨੀਤੀ ਨਹੀਂ, ਕੋਈ ਅਗਲੀ ਗੱਲ ਨਹੀਂ, ਕਰਜ਼ੇ ਤੇ ਕਰਜ਼ਾ ਚੱਕੀ ਜਾਂਦੇ ਆ। ਸਭ ਤੋਂ ਮਾੜੀ ਗੱਲ ਜਿਹੜੀ ਇਹ ਕਰਨ ਜਾ ਰਿਹਾ ਪੰਜਾਬ ਦੇ ਵਿੱਚ, ਦੱਖਣ ਭਾਰਤ ਦੇ ਵਿੱਚ ਸਾਰੇ ਸੂਬਿਆਂ ਨੇ ਇਹਦਾ ਵਿਰੋਧ ਕੀਤਾ, ਬੰਗਾਲ ਨੇ ਇਹਦਾ ਵਿਰੋਧ ਕੀਤਾ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਸੈਂਟਰ ਦੀ ਸਰਕਾਰ, ਪਰ ਇਹਨੇ 8 ਕਾਲਜ ਪ੍ਰਾਈਵੇਟ ਉਹਨਾਂ ਦੇ ਹਵਾਲੇ ਕਰਤੇ, 400 ਸਕੂਲ ਦੀ ਇਹਨਾਂ ਨੇ ਲਿਸਟ ਬਣਾ ਕੇ ਦਿੱਤੀ ਸੈਂਟਰ ਦੀ ਸਰਕਾਰ ਨੂੰ। ਇਹਨਾਂ ਨੇ ਸਾਡੀਆਂ ਯੂਨੀਵਰਸਿਟੀਆਂ, ਕਾਲਜ, ਸਕੂਲ ਉਹਨਾਂ ਦੇ ਹਵਾਲੇ ਕਰ ਦੇਣੇ ਆ। ਉਹ ਬੜਾ ਖਤਰਨਾਕ ਨੀਤੀ ਆ। ਉਹਨਾਂ ਨੇ ਆਪਣੇ ਹਿਸਾਬ ਨਾਲ ਸਿਲੇਬਸ, ਲਿਟਰੇਚਰ, ਇਤਿਹਾਸ ਆਪਣੇ ਹਿਸਾਬ ਨਾਲ ਪੜ੍ਹਾਉਣਾ, ਆਪਣੇ ਮੁਤਾਬਕ ਪੜ੍ਹਾਉਣਾ। ਉਹ ਸਾਡੇ ਆਪਣੇ ਯੋਧੇ ਨੇ, ਸਾਡਾ ਆਪਣਾ ਇੱਕ ਇਤਿਹਾਸ ਆ, ਸਾਡਾ ਆਪਣਾ ਇੱਕ ਸੱਭਿਆਚਾਰ ਆ, ਸਾਡਾ ਆਪਣਾ ਇੱਕ ਗੀਤ ਸੰਗੀਤ ਆ, ਹਰ ਸੂਬੇ ਦਾ ਆਪਣਾ ਆਪਣਾ ਕਲਚਰ ਆ। ਉਹ ਸਾਰੇ ਕੁਝ ਨੂੰ ਕਿਵੇਂ ਰਲਗੱਡ ਕਰਨਾ ਚਾਹੁੰਦੀ ਹੈ ਸੈਂਟਰ, ਕਿਵੇਂ ਇੱਕ ਦੇਸ਼ ਇੱਕ ਬੋਲੀ ਦੀ ਗੱਲ ਹੋ ਰਹੀ ਆ, ਉਹਦੇ ਤਹਿਤ ਉਹ ਲੱਗੇ ਹੋਏ ਨੇ। ਤੇ ਇਹ ਉਹਨਾਂ ਦਾ ਹੱਥ ਠੋਕਾ ਬਣ ਕੇ, ਉਹਨਾਂ ਦਾ ਮੋਹਰਾ ਬਣ ਕੇ ਸਭ ਤੋਂ ਪਹਿਲਾਂ ਪੂਰੇ ਭਾਰਤ ਦੇ ਵਿੱਚ ਜੇ ਐਜੂਕੇਸ਼ਨ ਪਾਲਿਸੀ ਲਾਗੂ ਕੀਤੀ ਹੈ ਤਾਂ ਉਹ ਇਸ ਬੰਦੇ ਨੇ ਕੀਤੀ ਹੈ, ਪੰਜਾਬ ਦੇ ਵਿੱਚ ਕੀਤੀ ਹੈ। ਉਹਦੇ ਤਹਿਤ ਇਹ ਹੁਣ ਸਿੱਖਿਆ ਦਾ ਹਾਲਾਤ ਉਹ ਬਣ ਗਏ ਵੀ ਜਿਹਦੇ ਕੋਲ 100 ਰੁਪਈਆ 100 ਦੀ ਸਿੱਖਿਆ ਲੈ ਲਓ, 500 ਰੁਪਈਆ 500 ਦੀ ਲੈ ਲਓ। ਗਰੀਬ ਬੰਦਾ ਕਿੱਥੇ ਜਾਊਗਾ? BSc agriculture Barindra college Faridkot ਦੇ ਵਿੱਚੋਂ ਖਤਮ ਕਰ ਦਿੱਤੀ ਗਈ, ਬੰਦ ਕਰ ਦਿੱਤੀ ਗਈ। ਅੱਗੇ ਗਰੀਬ ਜਵਾਕ ਵੀ 4-5 ਹਜ਼ਾਰ ਫੀਸ ਨਾਲ ਪੜ੍ਹਦੇ ਹੁੰਦੇ ਸੀ, ਲੱਖਾਂ ਰੁਪਈਆ ਕਿੱਥੋਂ ਭਰਨਗੇ ਜਵਾਕ? ਜਾਣੀ ਇਹ ਕਹਿੰਦਾ ਮੈਂ ਸਿੱਖਿਆ 'ਚ ਕ੍ਰਾਂਤੀ ਲਿਆਂਦੀ, ਮੈਂ ਸਿਹਤ 'ਚ ਕ੍ਰਾਂਤੀ ਲਿਆਂਦੀ, ਇਹਨੇ ਜਲੂਸ ਕੱਢ ਕੇ ਰੱਖਤਾ ਪੰਜਾਬ। ਪਰ ਅੱਜ ਵੀ ਉਹੀ ਜਿਹੜਾ ਇਹ ਕਲਾਕਾਰੀ ਇਹਦੇ ਕੋਲ, ਉਹੀ ਡਰਾਮੇਬਾਜ਼ੀ, ਉਹੀ ਅੱਜ ਵੀ ਸਟੇਜਾਂ ਤੇ ਖੜ੍ਹ ਕੇ ਉਹੀ ਬਸ ਚੁਟਕਲੇ ਕਹਾਣੀਆਂ ਸੁਣਾ ਰਿਹਾ। ਪੰਜਾਬ ਦੇ ਲੋਕਾਂ ਨੂੰ ਅਪੀਲ ਆ, 24 ਤਰੀਕ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਲੁਧਿਆਣਾ ਵੇਰਕਾ ਪਲਾਂਟ ਤੇ ਪਹੁੰਚੋ। ਜੇ ਜ਼ਹਿਰਾਂ ਤੁਸੀਂ ਇਹ ਆਪਣੇ ਜਵਾਕਾਂ ਨੂੰ ਜ਼ਹਿਰਾਂ ਤੋਂ ਮੁਕਤ ਕਰਨਾ।
ਸਰ, ਸਰਕਾਰਾਂ ਤਾਂ ਇਹ ਵੀ ਕਹਿੰਦੇ ਲੱਖਾ ਸਿਧਾਣਾ ਜਿਹੜਾ ਇਹ ਸਿਆਸੀ ਆਪਦਾ ਪਿੜ ਤਿਆਰ ਕਰ ਰਿਹਾ ਹੈ, ਜਿਹੜਾ ਇਹ ਪਿੰਡ ਜਾ ਰਿਹਾ।
ਮੈਂ ਕਹਿੰਦਾ ਮੇਰੇ ਨਾਲ ਤੁਰੋ ਤਾਂ ਸਹੀ ਇੱਕ ਦਿਨ। ਮੈਂ ਅੱਜ ਗੁਰੂ ਹਰਸਹਾਏ ਦੇ ਏਰੀਏ 'ਚ ਹਾਂ, ਮੈਂ ਕੱਲ੍ਹ ਮੁਕਤਸਰ ਸੀ, ਪਰਸੋਂ ਮੈਂ ਫਰੀਦਕੋਟ ਸੀ, ਚੌਥੇ ਮੈਂ ਮੋਗੇ ਸੀ, ਪੰਜਵੇਂ ਮੈਂ ਲੁਧਿਆਣੇ ਸੀ, ਛੇਵੇਂ ਮੈਂ ਫਤਿਹਗੜ੍ਹ ਸਾਹਿਬ ਸੀ। ਮੈਂ ਰੋਜ਼ ਪੰਜਾਬ ਜਾਂਦਾ, ਮੇਰੀ ਤਨਖਾਹ ਲੱਗੀ ਆ, ਮੈਨੂੰ ਕੋਈ ਮੇਰੀਆਂ ਟੈਂਕੀਆਂ ਭਰਾਉਂਦਾ ਤੇਲ ਦੀਆਂ, ਮੈਂ ਤੁਰਿਆ ਫਿਰਦਾ। ਮੈਂ ਕਹਿੰਦਾ ਮੈਂ ਤਾਂ ਸਿਆਸੀ ਹੈਗਾ ਹੀ ਆ, ਮੈਂ ਤਾਂ ਮੁੱਕਰਿਆ ਨਹੀਂ ਕਦੇ, ਮੈਂ ਤਾਂ ਚੋਣਾਂ ਲੜੀਆਂ ਨੇ, ਵਿਧਾਨ ਸਭਾ ਲੜੀ ਆ, ਲੋਕ ਸਭਾ ਲੜੀ ਆ, ਪਰ ਜਿੱਥੇ ਮੈਂ ਫਿਰ ਰਿਹਾ, ਮੈਂ ਇੱਥੋਂ ਕੋਈ ਚੋਣ ਲੜਨੀ ਐ ਐਮਐਲਏ ਜਾਂ ਐਮਪੀ ਦੀ, ਮੈਂ ਜਿੰਨਾ ਲੋਕਾਂ ਕੋਲ ਮੈਂ ਮੱਥਾ ਮਾਰਦਾ ਫਿਰਦਾ ਵੀ ਆਓ ਲੋਕੋ ਉੱਠੋ, ਕੀ ਮੇਰੇ ਇਕੱਲੇ ਦਾ ਪੰਜਾਬ ਹੈ? ਚਲ ਮੈਂ ਸਿਆਸੀ ਹਾਂ, ਬਾਕੀ ਸਿਆਸੀਆਂ ਨੂੰ ਕੋਈ ਸੱਪ ਸੁੰਘ ਗਿਆ? ਇਹ ਹੱਲ ਹੀ ਕਰਦੇ ਸਿਆਸਤ ਵਾਲੀ ਸਰਕਾਰ ਹੱਲ ਕਰਦੇ। ਰਾਜਾ ਵੜਿੰਗ ਜਿਹੜਾ ਸ਼ਰੇਆਮ ਉੱਥੇ ਫੈਕਟਰੀਆਂ ਦੇ ਹੱਕ 'ਚ ਭੁਗਤਦਾ, ਜਾ ਕੇ ਪਾਰਲੀਮੈਂਟ 'ਚ ਬੋਲਦਾ ਕਿ ਡਾਈਂਗ ਫੈਕਟਰੀਆਂ ਜੀ ਭੱਜ ਰਹੀਆਂ ਜੀ ਲੁਧਿਆਣੇ ਦੇ ਵਿੱਚੋਂ। ਤਾਂ ਮੈਂ ਕਰੋ ਸਿਆਸਤ, ਕੋਈ ਮਾੜੀ ਨਹੀਂ ਸਿਆਸਤ। ਤੁਸੀਂ ਸਿਆਸੀ ਹੋ, ਇਹ ਸਿਆਸੀ ਹੈ, ਮੈਂ, ਹਰ ਬੰਦਾ ਸਿਆਸੀ ਹੈ। ਸਿਆਸਤ ਤੋਂ ਬਿਨਾਂ ਹੈ ਕੀ ਹੈ? ਸਾਡੇ ਗੁਰੂਆਂ ਨੇ ਮੀਰੀ ਪੀਰੀ ਦੋ ਸਿਧਾਂਤ ਦਿੱਤੇ ਆ ਸਾਨੂੰ। ਇਹ ਕਰਨੀ ਕੋਈ ਮਾੜੀ ਨਹੀਂ, ਸਿਆਸਤ ਚੰਗੀ ਹੋਣੀ ਚਾਹੀਦੀ ਹੈ, ਭਲੇ ਦੀ ਸਿਆਸਤ ਹੋਣੀ ਚਾਹੀਦੀ ਹੈ। ਜਿਹੜੀ ਸਿਆਸਤ ਨਾਲ ਤੁਸੀਂ ਲੋਕਾਂ ਨੂੰ ਦੱਬਣਾ ਮਾਰਨਾ, ਹੁਣ ਮੇਰੇ ਤੇ ਪਰਚੇ ਖੋਲ੍ਹਣ ਨੂੰ ਫਿਰਦਾ, ਆਹ ਨਵਾਂ ਪਰਚਾ ਮੁੱਲਾਂਪੁਰ ਦੇਣ ਨੂੰ ਫਿਰਦੇ ਆ, ਕਹਿੰਦਾ ਲੱਖਾ ਕਿਸੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ। 2 ਸਾਲ ਪਹਿਲਾਂ ਮੇਰੇ ਤੇ ਹਰੀਕੇ ਪੱਤਣ ਚਿੱਟਾ ਵੇਚਣ ਦਾ ਪਰਚਾ ਦਿੱਤਾ ਸੀਗਾ। ਜਾਣੀ ਜਿਹੜੀਆਂ ਆਵਾਜ਼ਾਂ ਉੱਠਦੀਆਂ ਉਹਨਾਂ ਨੂੰ ਦੱਬਣਾ ਕਿਵੇਂ ਆ, ਦਬਾਉਣਾ ਕਿਵੇਂ ਆ, ਉਹਨਾਂ ਨੂੰ ਘਰਾਂ 'ਚ ਕਿਵੇਂ ਵਾੜਨਾ, ਇਹ ਲਗਾਤਾਰ ਉਸ ਏਜੰਡੇ ਤੇ ਕੰਮ ਕਰ ਰਿਹਾ। ਮੀਡੀਆ ਜਿਹੜਾ ਮਾੜਾ ਮੋਟਾ ਨਿਰਪੱਖ ਰਹਿ ਗਿਆ, ਬਾਕੀ ਉਹ ਵੀ ਇਹਨੇ ਆਪਣੇ ਥੱਲੇ ਲਾ ਲਿਆ। ਸੋ ਲੋਕਾਂ ਨੂੰ ਬੇਨਤੀ ਆ ਵੀ ਇਹ ਜਿੰਨੇ ਲੋਕ ਨੇ ਦਿੱਲੀ ਦੇ ਦਲਾਲ ਲੋਕ ਆ, ਉਹਨਾਂ ਨੇ ਜੁੱਤੀਆਂ ਝੱਟਦੇ ਜਾ ਕੇ ਦਿੱਲੀ ਵਾਲਿਆਂ ਦੀਆਂ। ਉੱਥੇ ਕਹਿਣਾ ਵੀ ਸਾਡੀ ਕੁਰਸੀ ਬਚੀ ਰਵੇ, ਤੁਸੀਂ ਪੰਜਾਬ ਨੂੰ ਚਾਹੇ ਅੱਗ ਲਾ ਦਿਓ, ਜਿਵੇਂ ਮਰਜ਼ੀ ਮਾਰ ਲਓ। ਪਿਛਲੇ 15 ਅਗਸਤ ਤੋਂ ਪਹਿਲਾਂ ਇਹਨੇ ਕਿਹਾ ਸੀ ਮੈਂ ਚਿੱਟਾ ਬੰਦ ਕਰ ਦੂੰਗਾ। ਦੂਜਾ 15 ਅਗਸਤ ਲੰਘ ਗਿਆ, ਚਿੱਟਾ ਰੁਕ ਗਿਆ? ਕਿਵੇਂ ਯਾਰ 15-15 ਸਾਲ ਦੇ ਜਵਾਕ ਮਰਦੇ ਆ, ਕਿਵੇਂ ਤਰਾਹ ਤਰਾਹ ਹੋਈ ਪਈ ਆ ਪੰਜਾਬ 'ਚ, ਕਿਵੇਂ ਮਾਵਾਂ ਭੈਣਾਂ ਬਿਲਕਦੀਆਂ ਕੀਰਨੇ ਪੈਂਦੇ ਆ। ਇਹਨੂੰ ਚੁਟਕਲੇ ਕਹਾਣੀਆਂ ਸੁਝਦੀਆਂ ਨੇ।
ਧੰਨਵਾਦ ਜੀ।